ਇੱਕੀ ਹਜ਼ਾਰ ਦੀ ਮੇਰੇ ਵੀਰਿਓ। ਪੰਜ ਹਜ਼ਾਰ ਬਲਵੀਰ ਮੱਧੂ ਕਹਿੰਦਾ ਮੇਰਾ ਪਾ ਦਿਓ। ਆ ਛੱਬੀ ਹਜ਼ਾਰ ਦੀ ਰੇਡ ਹੋ ਗਈ ਹੈ। ਔਰ ਸਾਹਮਣੇ ਵੇਖਣਾ ਵੀ ਦੁੱਲਾ ਕਿ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਜਾਣ ਕੇ, ਦੁੱਲਿਆ ਵੇ ਟੋਕਰਾ ਚਕਾਵੀਂ ਆਣ ਕੇ, ਦੁੱਲਿਆ ਵੇ ਟੋਕਰਾ ਚਕਾਵੀਂ ਆਣ ਕੇ। ਉਧਰ ਬੱਬਲ ਹੋਣੀ ਬੈਠੇ ਆਨੰਦ ਮਾਣਦੇ ਆ। ਆਓ ਸਾਹਮਣੇ ਵੇਖਦਾ ਵੀ ਬੱਗੇ ਪਿੰਡ ਵਾਲਾ ਦੁੱਲਾ ਜਦੋਂ ਇੰਟਰਨੈਸ਼ਨਲ ਦੇ ਲਈ ਖੇਡਦਾ ਤੇ ਵੇਰ ਵੇਰ ਕੇ ਕਬੱਡੀਆਂ ਪਾਉਣ ਵਾਲਾ ਖਿਡਾਰੀ। ਔਰ ਪੁਆਇੰਟ ਬੱਗੇ ਪਿੰਡੀਆ ਦੁੱਲਾ।
ਲੈ ਵੀ ਰੁਪਿੰਦਰ, ਪੰਜ ਹਜ਼ਾਰ ਹੈਪੀ ਸੰਘੇ ਵੱਲੋਂ ਦੁੱਲੇ ਬੱਗਿਆਂ ਵਾਲੀ ਰੇਡਾਂ ਦੇ ਲਈ ਹੋਰ ਆ ਗਏ।
ਕਮਲ
ਹੈਪੀ ਸੰਘੇ ਵੱਲੋਂ ਪੰਜ ਹਜ਼ਾਰ ਦੁੱਲੇ ਦੀਆਂ
ਤੇ ਕਮਲ
ਲਓ
ਰੇਡਾਂ ਦੇ ਲਈ।
ਦਾ ਬੋਲਿਆ ਹੋਇਆ ਧਾਵਾ ਮੇਰੇ ਵੀਰਿਓ। ਤੇ ਦੂਜੇ ਪਾਸੇ ਵੇਖਾਂਗੇ ਕਿਹੜੇ ਬੱਬਰ ਸ਼ੇਰ ਦੇ ਨਾਲ ਮੁਕਾਬਲਾ ਹੈ। ਅੱਧੇ ਦੂਰ ਨੇ ਗਿਆਰਾਂ ਹਜ਼ਾਰ ਪਹਿਲੇ ਜੱਫੇ ਦਾ ਕਰਨ ਕਮਾਨ ਕੈਨੇਡਾ ਐਂਡੀ ਧੋਖਾ ਜੀ ਮੇਰੇ ਵੀਰਿਓ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਇੱਕ ਪਾਸੇ
ਗਿਆਰਾਂ ਹਜ਼ਾਰ ਹੈ ਮੇਰੇ ਵੀਰੋ, ਪਾਲਿਆ ਬੜੇ ਪਿੰਡ ਵਾਲਿਆ, ਗਿਆਰਾਂ ਹਜ਼ਾਰ ਦੀ ਗੱਲ ਹੋ ਰਹੀ ਹੈ।
ਉੱਡਨੇ
ਆ ਗਿਆਰਾਂ ਹਜ਼ਾਰ ਰੁਪਇਆ ਲਿਖ ਲਿਓ ਜੀ।
ਹਰਪਿੰਦਰ ਉੱਡਨੇ ਨੇ ਪਵਾ ਲਿਆ
ਇਧਰ ਆਪਾਂ ਬਾਅਦ ਵਿੱਚ ਮੁੰਡੇ ਤੱਕ ਪੁੱਜਦਾ ਕਰ ਦੇਣਾ ਹੈ। ਉੱਡਣਾ ਕਾਲੇ ਸੰਘਿਆਂ ਵਾਲਾ। ਆਓ ਸਾਹਮਣੇ ਮਾਲਾ ਵਾਲਾ ਸੁੱਖਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਦੁੱਗਾ ਵਾਲਿਆ। ਆਓ ਸਾਹਮਣੇ ਵੇਖਦਾ ਵੀ ਚਾਰ ਨੇ ਔਰ ਚਾਰ ਆ ਪੰਜ ਸੌ ਉੱਡਣੇ ਦੇ ਲਈ ਭੀਰੀ ਜੀ ਤੇ ਨਾਲ ਕੁਲਵੰਤ ਕੁੱਕਾ ਜੀ ਉਹਨਾਂ ਵੱਲੋਂ ਆਇਆ। ਬਹੁਤ ਬਹੁਤ ਧੰਨਵਾਦ ਕਰਦੇ ਆ। ਵੱਡਾ ਮੈਚ ਹੈ, ਵੱਡਾ ਮੈਚ।
ਤੇ ਜੋ
ਹਾਂਜੀ, ਹਾਊਸ ਆਫ ਦੇ ਹਾਊਸ ਆਫ ਟਾਇਰ ਦੇ ਮਿੱਠੂ ਜੀ, ਉਹ ਵੀ ਵੱਡੀ ਮੁਬਾਰਕਬਾਦ ਭੇਜਦੇ ਆ, ਲਾਈਵ ਜੁੜਿਆ, ਜਿਨ੍ਹਾਂ ਨੇ ਇੱਕ ਮੋਟਰਸਾਈਕਲ ਦੇਣਾ ਹੈ। ਹਾਊਸ ਆਫ ਟਾਇਰ ਦੇ ਮਿੱਠੂ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਹੈ।
ਸੁੱਖਾ ਢੇਸੀ ਪੁੱਜਾ ਹੋਇਆ, ਕਿੰਗ ਟੋਇੰਗ ਦਾ ਵੱਡਾ ਨਾਮ ਹੈ ਹਰਵਿੰਦਰ ਬਾਸੀ ਜੀ ਉਹਨਾਂ ਦਾ। ਆਓ ਕਹਿੰਦੇ ਮਿੱਠੂ ਬੈਠਾ ਪਾਕਿਸਤਾਨ ਦੀ ਧਰਤੀ ਦਾ ਨਿਆਰੇ ਲੈਂਦਾ ਹਾਊਸ ਆਫ ਟਾਇਰ ਵਾਲਾ, ਜਿਨ੍ਹਾਂ ਵੱਲੋਂ ਇੱਕ ਮੋਟਰਸਾਈਕਲ ਦਿੱਤਾ ਜਾ ਰਿਹਾ ਹੈ ਤੇ ਨਾਲ ਕਹਿੰਦੇ ਦੂਜਾ ਮੋਟਰਸਾਈਕਲ ਜਸੋਲ ਵੱਲੋਂ ਦਿੱਤਾ ਜਾ ਰਿਹਾ ਹੈ। ਔਰ ਸੰਦੀਪ ਲੁੱਦਰ ਦੀ ਰੇਡ ਕਿ ਪੱਟਾਂ ਦੇ ਨਾਲ ਪੱਟ ਨੇ ਖੇਂਦੇ, ਡੋਲਿਆਂ ਨੂੰ ਯਾਰੋ ਹੱਥ ਨਹੀਂ ਪੈਂਦੇ। ਇਹ ਕਿਹੜੇ ਪਿੰਡ ਦਾ ਗੱਭਰੂ, ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਆਓ ਵਿੱਚ ਮੈਦਾਨੀ ਭੁੱਖਦੇ ਲੁੱਦਰ।
ਓ ਬਈ ਵਾਹ, ਉਧਰੋਂ ਜਿੰਨੇ ਵੀ ਜੱਫੇ ਸ਼ਾਹਕੋਟ ਵਾਲੇ ਲਾਉਣਗੇ ਬਾਈ ਜੱਸੀ ਤੇ ਬਾਈ
ਲਓ ਵੀ ਐਲਾਨ ਹੋ ਚੁੱਕਿਆ ਹੈ। ਹਰਵਿੰਦਰ ਬਾਸੀ, ਸੁੱਖਾ ਬਾਸੀ, ਇੰਦਰਜੀਤ ਧੁੱਗਾ, ਵੀਰਪਾਲ ਧੁੱਗਾ, ਕਾਲਾ ਧੁੱਗਾ, ਕਰਨ ਘੁਮਾਣ ਹੋਣਾ ਵੱਲੋਂ ਲੁੱਦਰ ਦੀਆਂ ਤਿੰਨ ਰੇਡਾਂ ਇਕਵੰਜਾ ਹਜ਼ਾਰ ਦੀਆਂ।
ਇਹ ਨੋਟਾ ਰੇਡਰ ਪਾਣੀ ਨਾ ਚੱਲਦੇ। ਮੈਂ ਤੇ ਵਿੱਚ ਵੀਰ ਬੇਨਤੀ ਆ ਫੈਡਰੇਸ਼ਨ ਵੱਲੋਂ।
ਇਧਰ ਕੀਪੇ ਟਾਂਡੇ ਉਰੀ।
ਇੱਕੋ ਮਿੰਟ ਹੀ, ਇੱਕੋ ਮਿੰਟ ਹੀ ਲੈਣਾ।